ਦਿਲਜੀਤ ਦੋਸਾਂਝ ਨੇ ਪਾਤੀ ਨਾ। ਮੈਂ ਬੜਾ ਘੱਟ live ਹੁੰਦਾ, ਪਰ ਅੱਜ live ਹੋਣ ਦਾ ਮਨ ਕਰਿਆ। ਮੈਂ ਕਿਹਾ ਚੱਲ ਅੱਜ live ਹੋਈਏ। ਤੇ ਆਪਾਂ ਨੂੰ ਬੜੀ ਖੁਸ਼ੀ ਹੋਈ ਆ ਦੇਖ ਕੇ ਵੀ ਜਿਹੜਾ ਅਨੰਤ ਅੰਬਾਨੀ ਦਾ ਵਿਆਹ ਹੋਇਆ, ਪ੍ਰੀ ਵੈਡਿੰਗ ਹੋਈ ਆ, ਉਹਦੇ 'ਚ ਕਿੰਨੇ ਜ਼ਿਆਦਾ ਸਲੈਬ੍ਰਿਟੀਜ਼ ਆਏ ਹੋਏ ਸੀਗੇ। ਉਹ ਤਾਂ ਪਤਾ ਹੀ ਆ ਵੀ ਅੰਬਾਨੀਆਂ ਦੇ ਵਿਆਹ 'ਚ ਕਿੰਨੇ ਜ਼ਿਆਦਾ ਸਲੈਬ੍ਰਿਟੀਜ਼ ਆਉਂਦੇ ਹੁੰਦੇ ਆ ਤੇ ਕਿੰਨਿਆਂ ਨੂੰ ਇਨਵਾਈਟ ਕਰਦੇ ਆ। ਘੱਟੋ ਘੱਟ ਹਜ਼ਾਰ ਕਰੋੜ, ਇੱਕ ਹਜ਼ਾਰ ਕਰੋੜ ਰੁਪਇਆ ਲਾਤਾ ਉਹਨੇ ਆਪਣੇ ਪ੍ਰੀ ਵੈਡਿੰਗ ਤੇ। ਇਹ ਹੁੰਦਾ ਅੰਨਾ ਪੈਸਾ। ਇੱਕ ਹਜ਼ਾਰ ਕਰੋੜ ਰੁਪਇਆ ਲਾਉਣਾ ਇੱਕ ਫੰਕਸ਼ਨ ਤੇ ਮਾਇਨੇ ਰੱਖਦਾ। ਹੁਣ ਇਹ ਅਮੀਰ ਬੰਦਿਆਂ ਦੀ ਗੱਲਬਾਤ ਹੀ ਹੋਰ ਹੁੰਦੀ ਆ। ਕਹਿੰਦੇ ਦਿਲਜੀਤ ਨੂੰ ਉਸ 'ਚ ਅੱਠ ਤੋਂ ਨੌ ਕਰੋੜ ਰੁਪਇਆ ਇਹਦੇ ਲਗਭਗ ਦਿੱਤਾ ਗਿਆ। ਰਿਹਾਨਾ ਆਈ ਸੀ, ਉਹਨੂੰ ਪਤਾ ਨਹੀਂ ਕਿੰਨਾ ਦਿੱਤਾ। ਹੋਰ ਕਿੰਨੇ ਸੈਲੈਬ੍ਰਿਟੀ ਆਏ ਸੀਗੇ, ਸਿੰਗਰ ਆਏ ਸੀਗੇ, ਪਰਫਾਰਮ ਕੀਤਾ ਜਿਨ੍ਹਾਂ ਨੇ। ਦਿਲਜੀਤ ਦੋਸਾਂਝ ਨੇ ਜਿਹੜਾ ਪਰਫਾਰਮ ਕੀਤਾ ਨਾ ਉੱਥੇ, ਉਹਨੇ ਵਾਕਈ ਧੱਕ ਪਾਤੀ, ਕਿਉਂਕਿ ਆਪਣੇ ਇੱਕ ਤਾਂ ਪੰਜਾਬੀ ਬੰਦਾ, ਇੱਕ ਉਹ ਪੱਗ ਦੇ ਲੈਵਲ ਨੂੰ ਕਿੰਨਾ ਉੱਪਰ ਲੈ ਗਿਆ। ਦੂਜੀ ਗੱਲ, ਉਹ ਬੰਦਾ ਕਦੇ ਇਹ ਨਹੀਂ ਕਰਦਾ ਵੀ ਮੈਂ ਕਿਸੇ ਹੋਰ ਨੂੰ ਐਂਟਰਟੇਨ ਨਹੀਂ ਕਰ ਸਕਦਾ, ਇਸ ਕੈਟਾਗਰੀ ਨੂੰ ਨਹੀਂ ਕਰਨਾ, ਇਸ ਕੈਟਾਗਰੀ ਨੂੰ ਨਹੀਂ ਕਰਨਾ। ਸਭ ਨੂੰ ਐਂਟਰਟੇਨ ਕਰਨਾ ਜਾਣਦਾ ਉਹ, ਸਭ ਨੂੰ ਐਂਟਰਟੇਨ ਕਰਦਾ ਉਹ। ਇਕੱਲੇ ਪੰਜਾਬੀ ਗਾਣੇ ਨਹੀਂ, ਹਿੰਦੀ ਗਾਣੇ ਵੀ ਉਹਨੇ ਗਾਏ ਆ। ਤੇ ਉਹਦੇ ਪੰਜਾਬੀ ਗਾਣਿਆਂ ਦਾ ਜੋ ਮਿਊਜ਼ਿਕ ਆ, ਉਹਦਾ ਬੈਂਡ ਜੋ ਔਰਾ ਇੱਕ ਬਣ ਜਾਂਦਾ, ਉਸ ਔਰੇ ਦੇ ਹਿਸਾਬ ਨਾਲ ਜੋ ਉਹਨੇ ਕੰਮ ਕੀਤਾ, ਜੋ ਗਾਇਆ, ਜੋ ਪਰਫੋਰਮ ਕੀਤਾ, ਸਾਰੇ ਉਹਦੇ ਫੈਨ ਹੋ ਗਏ। ਤੇ ਇਕੱਲਾ ਗਾਉਣਾ ਜਿਹੜਾ ਹੁੰਦਾ ਨਾ, ਸਿਰਫ ਪਰਫੋਰਮ ਕਰਨਾ, ਸਿੰਗਿੰਗ ਕਰਨਾ ਸਿਰਫ ਉਹ ਨਹੀਂ ਹੁੰਦਾ। ਇੱਕ ਸਟੇਜ ਸਾਂਭਣੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਲੋਕ ਸਾਹਮਣੇ ਵਾਲੇ ਨਾਲ ਗੱਲਾਂ ਬਾਤਾਂ ਮਾਰਨਾ। ਜਿਵੇਂ ਅਨੀਤਾ ਅੰਬਾਨੀ, ਉਹਨਾਂ ਨਾਲ ਗੱਲਬਾਤ ਹੋ ਰਹੀ ਸੀ ਦਿਲਜੀਤ ਦੀ, ਜਾਂ ਪੁੱਛ ਰਹੇ ਸੀ ਕੇਮ ਛੋ, ਉਹ ਕਹਿੰਦਾ ਮਜ਼ਾਮਾ। ਕਿੰਨਾ ਘੈਂਟ, ਕਿੰਨੀ ਘੈਂਟ ਚੀਜ਼ ਲੱਗੀ ਉਹ। ਉਹ ਜਿਹੜੀ ਚੀਜ਼ ਹੁੰਦੀ ਹੈ ਨਾ, ਵਾਕਈ ਉਹਦੀ ਗੱਲਬਾਤ ਬਹੁਤ ਜ਼ਿਆਦਾ ਅਸਰਦਾਰ ਹੁੰਦੀ ਹੈ, ਕਿਉਂਕਿ ਬਹੁਤ ਅੱਗੇ ਤੱਕ ਮੈਸੇਜ ਇਹ ਜਾਂਦਾ। ਹੁਣ ਇੱਕ ਲੈਵਲ ਜੋ ਸੈੱਟ ਹੁੰਦਾ ਨਾ ਬੰਦੇ ਦਾ, ਉਸ ਤੋਂ ਕਿਤੇ ਉੱਪਰ ਜਾ ਕੇ ਲੈਵਲ ਤੇ ਉਹ ਚੀਜ਼ ਪਰਫੋਰਮ ਕਰਨੀ, ਉਹ ਬਹੁਤ ਵੱਡੀ ਗੱਲ ਹੈ, ਕਿਉਂਕਿ ਦਿਲਜੀਤ ਵਾਸਤੇ ਕੋਈ ਨਵੀਂ ਗੱਲ ਨਹੀਂ, ਕੋਚੀਲਾ ਜਦੋਂ ਪਰਫੋਰਮ ਕਰ ਚੁੱਕਿਆ, ਉਹ ਤੋਂ ਵੱਡੀ ਸਟੇਜ ਤਾਂ ਨਹੀਂ ਸੀਗੀ, ਪਰ ਕਿਸੇ ਦੇ ਅੱਗੇ, ਇੰਨੇ ਲੋਕਾਂ ਦੇ ਅੱਗੇ ਪਰਫੋਰਮ ਕਰਨਾ ਜਿਨ੍ਹਾਂ ਨੂੰ ਉਹ ਪਹਿਲੀ ਵਾਰ ਮਿਲ ਰਿਹਾ, ਤਾਂ ਬਹੁਤ ਵੱਡੀ ਗੱਲ ਹੈ। ਹਰ ਇੱਕ ਦੀ ਰਿਸਪੈਕਟ ਕਰਨਾ, ਚਾਹੇ ਉਹ ਕੋਈ ਵੀ ਰਿਲੀਜਨ ਚੋਂ ਹੈ, ਕਿਸੇ ਵੀ ਸਟੇਟ ਤੋਂ ਹੈ, ਕਿਤੇ ਤੋਂ ਵੀ ਹੈ, ਉਸ ਬੰਦੇ ਨੇ ਹਰ ਇੱਕ ਨੂੰ ਹਰ ਇੱਕ ਨੂੰ ਐਂਟਰਟੇਨ ਕਰਨਾ। ਤੇ ਦੂਜੀ ਗੱਲ ਕੀ ਹੈ, ਬੰਦਾ ਆਪਣੇ ਆਪ 'ਚ ਆਕੜ ਨਹੀਂ ਰੱਖਦਾ, ਆਪਣੇ ਆਪ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਆਕੜ 'ਚ ਰਹਿਣਾ। ਪਰ ਅੱਜ ਪਰ ਉਹਦੀਆਂ ਵੀਡੀਓ ਆਉਣ ਤੋਂ ਬਾਅਦ ਬਹੁਤ ਲੋਕਾਂ 'ਚ ਇਹ ਗੱਲ ਵੀ ਹੋਈ ਆ ਵੀ ਉਹਦਾ ਵਿਰੋਧ ਕਰਨ ਲੱਗ ਗਏ ਵੀ ਦਿਲਜੀਤ ਨੇ ਅੰਬਾਨੀਆਂ ਦੇ ਵਿਆਹ 'ਚ ਜਾ ਕੇ ਗਾਤਾ, ਇਹ ਕੀ ਗੱਲ ਹੋਈ? ਅੰਬਾਨੀ ਤਾਂ ਕਾਨੂੰਨ ਲਿਆਉਣ 'ਚ ਮੂਹਰੇ ਸੀਗੇ, ਉਹਨਾਂ ਦੇ ਵਿਆਹ 'ਚ ਜਾ ਕੇ ਗਾਉਣਾ ਗਲਤ ਗੱਲ ਹੈ।
ਹੁਣ ਹਰ ਇੱਕ ਦੀ ਆਪਣੀ ਆਪਣੀ ਸੋਚ ਹੈ, ਪਰ ਮੇਰਾ ਜੋ ਨਜ਼ਰੀਆ ਕਹਿਣ ਦਾ, ਦੇਖਣ ਦਾ, ਮੇਰੇ ਵਾਂਗੂ ਹੋਰ ਕਿੰਨਿਆਂ ਦਾ ਹੀ ਨਜ਼ਰੀਆ, ਉਹ ਇਸ ਗੱਲ ਨੂੰ ਮੰਨਦੇ ਆ ਵੀ ਹਾਂ, ਅੰਬਾਨੀ ਅਡਾਨੀ ਨੇ ਇਹ ਕੰਮ ਕੀਤਾ ਵੀ ਜੋ ਕਾਨੂੰਨ ਸੀਗੇ ਕਿਸਾਨਾਂ ਦੇ ਹੱਕ 'ਚ ਨਹੀਂ ਹੈਗੇ, ਉਹਨਾਂ ਕਾਨੂੰਨਾਂ ਨੂੰ ਲਿਆਉਣ 'ਚ ਜ਼ਬਰਦਸਤੀ ਉਹ ਕਰ ਰਹੇ ਆ, ਉਹ ਉਹਨਾਂ ਦਾ ਕੰਮ ਹੈ, ਉਹ ਆਪਣਾ ਕੰਮ ਕਰ ਰਹੇ ਆ। ਪਰ ਦਿਲਜੀਤ ਹੈ ਜਿਹੜਾ, ਬਾਕੀ ਦੇ ਸਿੰਗਰ ਹੈ ਜਿਹੜੇ, ਚਾਹੇ ਉਹਦੇ ਪੱਖ 'ਚ ਹੋਣ ਚਾਹੇ ਨਾ ਹੋਣ, ਉਹਨਾਂ ਦਾ ਕੰਮ ਹੈ ਪਰਫੋਰਮ ਕਰਨਾ, ਉਹਨਾਂ ਦਾ ਕੰਮ ਹੈ ਸਿੰਗਿੰਗ ਕਰਨਾ, ਉਹਨਾਂ ਦਾ ਕੰਮ ਹੈ ਸ਼ੋਜ਼ ਕਰਨਾ, ਜਿਹਦੇ ਕਰਕੇ ਉਹਨਾਂ ਨੇ ਸਟਾਰਟਿੰਗ ਤੋਂ ਮਿਹਨਤ ਕੀਤੀ ਆ। ਤਾਂ ਉਹਨਾਂ ਦਾ ਜਿਹੜਾ ਕੰਮ ਹੈ ਉਹ ਕੰਮ ਬਖੂਬੀ ਕਰ ਰਹੇ ਆ ਉਹ ਤੇ ਪੂਰੇ ਤਰੀਕੇ ਨਾਲ ਕਰ ਰਹੇ ਆ। ਜੇ ਰਿਹਾਨਾ ਦੀ ਗੱਲ ਕਰੀਏ, ਉਹਨੇ ਵੀ ਪਿਛਲੇ ਕਿਸਾਨੀ ਅੰਦੋਲਨ 'ਚ ਕਿਸਾਨਾਂ ਦੇ ਹੱਕ 'ਚ ਬੋਲਿਆ ਸੀਗਾ, ਪਰ ਉਹ ਵੀ ਪਰਫੋਰਮ ਕਰਨ ਆਈ ਸੀ। ਉਹ ਵੀ ਕਹਿ ਸਕਦੀ ਸੀ ਮੈਂ ਅੰਬਾਨੀਆਂ ਦੇ ਵਿਆਹ 'ਚ ਨਹੀਂ ਜਾਣਾ। ਪਰ ਸੋਚਣ ਵਾਲੀ ਗੱਲ ਇਹ ਹੈ ਵੀ ਜਦੋਂ ਆਪਾਂ ਕੋਈ ਕੰਮ ਸੋਚ ਕੇ ਸ਼ੁਰੂ ਕਰਦੇ ਆ, ਪਹਿਲਾਂ ਸਟਰਗਲ ਹੁੰਦੀ ਹੈ। ਉਹ ਸਟਰਗਲ ਨਾਲ ਲੜਦੇ ਕਿਉਂ ਆ? ਕਿਉਂਕਿ ਉਸ ਟਾਈਮ ਤੇ ਆਪਾਂ ਨੂੰ ਇਹ ਹੁੰਦਾ ਵੀ ਕਿ ਹੌਲੀ ਹੌਲੀ ਆਪਣੀ ਸਟਰਗਲ ਕਿਤੇ ਕੰਮ ਆ ਜਾਏ, ਹੌਲੀ ਹੌਲੀ ਜਾ ਕੇ ਆਪਾਂ ਇੱਕ ਲੈਵਲ ਤੇ ਪਹੁੰਚੀਏ। ਤੇ ਜਦੋਂ ਲੈਵਲ ਤੇ ਪਹੁੰਚਦੇ ਆ, ਫਿਰ ਲੱਤਾਂ ਖਿੱਚਣ ਵਾਲੇ ਬੜੇ ਮਿਲ ਜਾਂਦੇ ਆ, ਲੱਤਾਂ ਖਿੱਚੀ ਜਾਣਗੇ, ਖਿੱਚੀ ਜਾਣਗੇ। ਪਰ ਮੇਰੇ ਹਿਸਾਬ ਨਾਲ ਪਰਵਾਹ ਨਹੀਂ ਕਰਨੀ ਚਾਹੀਦੀ, ਆਪਣਾ ਕੰਮ ਖਿੱਚ ਕੇ ਰੱਖਣਾ ਚਾਹੀਦਾ, ਜੋ ਦਿਲਜੀਤ ਨੇ ਖਿੱਚ ਕੇ ਰੱਖਿਆ। ਅਨੰਤ ਅੰਬਾਨੀ ਵੀ ਕਹਿ ਰਿਹਾ ਸੀ, ਮੇਰੇ ਖਿਆਲ ਉਸ ਟਾਈਮ ਸ਼ੋਅ ਦਾ ਟਾਈਮਿੰਗ ਖਤਮ ਹੋਣ ਵਾਲੀ ਹੋਣੀ ਜਾਂ ਦਿਲਜੀਤ ਦੀ ਟਾਈਮਿੰਗ ਖਤਮ ਹੋਣ ਵਾਲੀ ਹੋਣੀ, ਵੀ ਜਿੰਨੀ ਦੇਰ ਉਹਨੇ ਪਰਫਾਰਮ ਕਰਨਾ ਸੀ। ਉਹ ਕਹਿੰਦਾ ਦਿਲਜੀਤ ਭਾਈ ਇਹ ਗਾਣਾ ਔਰ, ਇਹ ਗਾਣਾ ਔਰ, ਨਹੀਂ ਸੌਰੀ, ਕਹਿੰਦਾ ਦਿਲਜੀਤ ਭਾਈ ਵੀਹ ਮਿੰਟ ਔਰ। ਤਾਂ ਉਹਨੇ ਜਦ ਵੀਹ ਮਿੰਟ ਔਰ ਕਿਹਾ, ਕਹਿੰਦਾ ਸਰ ਆਪਕੇ ਲਈ ਤੀਹ ਮਿੰਟ ਔਰ ਕਰ ਦੇ ਔਰ ਗਾ ਦੇਂਗੇ, ਉਸਮੇਂ ਕਿਆ ਬੜੀ ਬਾਤ ਹੈ। ਤਾਂ ਉਹ ਕਿੰਨੀ ਘੈਂਟ ਗੱਲ ਸੀਗੀ। ਤਾਂ ਉਹ ਚੀਜ਼ ਹਰ ਇੱਕ ਨੂੰ ਆਪਣੇ ਨਾਲ ਜੋੜ ਕੇ ਰੱਖਣਾ ਬੜੀ ਵਧੀਆ ਗੱਲ ਆ। ਤਾਂ ਹੁਣ ਜਿੰਨੇ ਵੀ ਆਪਾਂ ਵੀਡੀਓਜ਼ ਦੇਖ ਰਹੇ ਹਾਂ, ਜਿੰਨੀ ਵੀ ਆਪਾਂ ਰੀਲਸ ਦੇਖ ਰਹੇ ਹਾਂ, ਦੂਜੀ ਤੀਜੀ ਰੀਲ ਹੈ ਜਿਹੜੀ, ਦੂਜੀ ਤੀਜੀ ਵੀਡੀਓ ਆ ਦਿਲਜੀਤ ਦੋਸਾਂਝ ਨਾਲ ਹੀ ਜੁੜੀ ਹੁੰਦੀ ਹੈ, ਕਿਉਂਕਿ ਕਰੀਨਾ ਨੂੰ ਕਿੰਨੀ ਜ਼ਿਆਦਾ ਰਿਸਪੈਕਟ ਦਿੱਤੀ ਉਹਨੇ ਸਟੇਜ ਤੇ ਬੁਲਾ ਕੇ ਵੀ ਸਾਡੀ ਤਾਂ ਇਹੀ ਰਿਹਾਨਾ, ਅਸੀਂ ਰਿਹਾਨਾ ਤੋਂ ਕੀ ਲੈਣਾ। ਹੋਰ ਜਿੰਨੇ ਵੀ ਸਲੈਬ੍ਰਿਟੀ ਸੀਗੇ ਨੱਚੇ ਉਹਦੇ ਗਾਣਿਆਂ ਤੇ ਪੂਰੇ, ਕਿਉਂਕਿ ਉਹਦੇ ਇੰਟਰਨੈਸ਼ਨਲ ਲੈਵਲ ਤੇ ਗਾਣੇ ਜਾ ਚੁੱਕੇ ਆ, ਇੰਟਰਨੈਸ਼ਨਲ ਲੈਵਲ ਤੇ ਮਿਊਜ਼ਿਕ ਹੈ। ਤੇ ਸਿੱਧੂ ਮੂਸੇਵਾਲਾ ਜਿਵੇਂ ਇੰਟਰਨੈਸ਼ਨਲ ਲੈਵਲ ਤੇ ਛਾਇਆ ਹੋਇਆ ਸੀਗਾ, ਉਹਦਾ ਤਾਂ ਕੋਈ ਤੋੜ ਹੈ ਹੀ ਨਹੀਂ ਸੀਗਾ, ਨਾ ਕੋਈ ਹੁਣ ਹੈਗਾ। ਪਰ ਦਿਲਜੀਤ ਆਪਣੀ ਪੱਗ ਨੂੰ, ਆਪਣੀ ਪੰਜਾਬੀ ਨੂੰ ਇੰਨੀ ਉੱਪਰ ਲੈ ਗਿਆ ਵੀ ਦਿਲ ਤੋਂ ਰਿਸਪੈਕਟ ਹੈ ਬਾਈ ਉਸ ਬੰਦੇ ਦੀ। ਤੇ ਅਗਲਾ ਕੁੜਤਾ ਪਜਾਮਾ ਪਾ ਕੇ ਆਇਆ ਹੋਇਆ ਸੀਗਾ, ਕੁੜਤਾ ਪਜਾਮਾ ਪਾ ਕੇ ਉਹ ਲਗਜ਼ਰੀ ਗੱਡੀਆਂ ਚੋਂ ਨਿਕਲਿਆ ਤੇ ਕੁੜਤਾ ਪਜਾਮਾ ਪਾ ਕੇ ਉਹਨੇ ਐਂਟਰੀ ਮਾਰੀ ਸੀ ਸਟੇਜ ਤੋਂ। ਉਹਦੀ ਜੋ ਜਰਸੀ ਹੈ, ਕਾਸਟਿਊਮ ਹੈ, ਉਹ ਕੋਈ ਹੋਰ ਸੀਗੀ। ਉਹ ਬੰਦੇ ਨੇ ਆਪਣੇ ਹਿਸਾਬ ਨਾਲ ਕਰਨਾ ਹੁੰਦਾ, ਪਰ ਜੋ ਉਹਨੇ ਦਿਖਾਉਣਾ ਸੀਗਾ ਵੀ ਮੈਂ ਪੰਜਾਬੀ ਹਾਂ, ਮੈਂ ਦੇਸੀ ਬੰਦਾ, ਉਹ ਉਹਨੇ ਦਿਖਾਤਾ।
ਤਾਂ ਮੇਰਾ ਬੜਾ ਦਿਲ ਕਰ ਰਿਹਾ ਸੀ ਵੀ live ਹੋ ਕੇ ਗੱਲਾਂ ਕਰੀਏ, ਤਾਂ ਬੜਾ ਨਜ਼ਾਰਾ ਆਇਆ। ਮੈਂ ਵੀ ਵੀਡੀਓਜ਼, ਰੀਲਸ ਇਹਦੇ ਬਾਰੇ ਬਣਾਉਂਦਾ ਰਹਿੰਦਾ ਤੇ ਰੀਲ ਦਿਲਜੀਤ ਤੇ ਵੀ ਬਣਾਈ ਸੀ। ਅੱਜ ਮੈਂ ਉਸ ਤੇ ਬੈਠ ਕੇ ਵੀਡੀਓ ਬਣਾਵਾਂਗਾ। ਮਜ਼ਾ ਬੜਾ ਆਉਂਦਾ ਜਿਹੜਾ ਟੌਪਿਕ ਸਾਰਿਆਂ ਨੂੰ ਪਸੰਦ ਹੈ ਤੇ ਨਾਲ ਨਾਲ ਆਪਾਂ ਨੂੰ ਵੀ ਪਸੰਦ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਅੱਜ ਮੈਂ ਜ਼ਰੂਰ ਉਸ ਚੀਜ਼ ਤੇ ਵੀਡੀਓ ਬਣਾਉਂਗਾ ਸ਼ਾਮ ਨੂੰ ਘਰੇ ਜਾ ਕੇ। ਤਾਂ ਮਿਲਦੇ ਹਾਂ ਜੀ ਅਗਲੀ ਵਾਰੀ ਆਪਾਂ ਅਗਲੇ live 'ਚ। ਆ ਬੰਦ ਕਿੱਥੋਂ ਹੋਣਾ? ਰੁਪਿੰਦਰ ਕੌਰ ਜੀ ਦਾ ਮੈਸੇਜ ਆਇਆ, ਹੈਲੋ ਸਰਦਾਰ ਜੀ। ਹੈਲੋ ਰੁਪਿੰਦਰ ਕੌਰ ਜੀ, ਕੀ ਹਾਲ ਚਾਲ? ਵੀ ਪਹਿਲਾ live ਹੈ ਆਪਣਾ ਤੇ ਪਹਿਲੇ live 'ਚ ਇੱਕ ਮੈਸੇਜ ਆਉਣਾ ਬਹੁਤ ਵੱਡੀ ਗੱਲ ਹੈ ਮੇਰੇ ਹਿਸਾਬ ਨਾਲ ਤਾਂ। ਤੇ ਮੈਨੂੰ ਐ ਨਹੀਂ ਸਮਝ ਆ ਰਿਹਾ ਬੰਦ ਕਿੱਥੋਂ ਹੋਣਾ। ਠੀਕ ਆ ਵੀਰੇ, ਭੈਣੇ ਮੈਂ ਵੀ ਬਹੁਤ ਵਧੀਆ, ਨਜ਼ਾਰੇ ਲੈ ਰਹੇ ਆ ਕੰਮਾਂ ਕਾਰਾਂ 'ਚ ਮਿਹਨਤਾਂ ਕਰਕੇ। ਹਰ ਇੱਕ ਨੂੰ ਮਿਹਨਤ ਕਰਨੀ ਚਾਹੀਦੀ ਆ, ਆਪਾਂ ਮਿਹਨਤ ਕਰਦੇ ਆ, ਪਰ ਹਰ ਇੱਕ ਜਿਹੜਾ ਕੰਮ ਹੁੰਦਾ ਹੈ ਨਾ, ਉਹ ਕੰਮ ਜਿਹੜਾ ਕਰਦੇ ਆ ਆਪਾਂ, ਉਹ 'ਚ ਇੰਟਰਸਟ ਜ਼ਰੂਰ ਹੋਣਾ ਚਾਹੀਦਾ ਆਪਾਂ ਨੂੰ, ਕਿਉਂਕਿ ਆਪਾਂ ਜੇ ਬਿਨਾਂ ਇੰਟਰਸਟ ਤੋਂ ਕੋਈ ਕੰਮ ਕਰਦੇ ਆ, ਉਹ ਬਹੁਤੇ ਹੀ ਲੰਬੇ ਟਾਈਮ ਨਹੀਂ ਕਰ ਸਕਦੇ। ਮੈਂ ਕਿਉਂ ਕਹਿ ਰਿਹਾ? ਕਿਉਂਕਿ ਮੈਂ ਜਿਹੜੀ ਜੌਬ ਕਰ ਰਿਹਾ ਨਾ ਹੁਣ, ਬਸ ਇਹ ਜੌਬ ਮੈਂ ਛੱਡਣ ਵਾਲਾ, ਕਿਉਂਕਿ ਮੈਂ ਹੁਣ ਆਪਣਾ ਕੰਮ ਕਰਨਾ ਚਾਹੁੰਦਾ, ਚਾਹੇ ਉਹ 'ਚ ਪ੍ਰੋਫਿਟ ਹੋਵੇ, ਚਾਹੇ ਠੀਕ ਠੀਕ ਰਹੇ, ਚਾਹੇ ਸ਼ੁਰੂ 'ਚ ਲਾਸ ਹੋ ਜਾਏ, ਪਰ ਮੈਂ ਮਨ ਮਾਰ ਕੇ ਕੋਈ ਕੰਮ ਨਹੀਂ ਕਰਨਾ ਚਾਹੁੰਦਾ। ਤਾਂ ਰੁਪਿੰਦਰ ਕੌਰ ਭੈਣੇ, ਤੇਰਾ ਬਹੁਤ ਬਹੁਤ ਸ਼ੁਕਰੀਆ, ਤੂੰ ਮੈਨੂੰ ਮੈਸੇਜ ਕੀਤਾ। ਪਰ ਮੈਨੂੰ ਹੁਣ ਇਹ ਨਹੀਂ ਸਮਝ ਆ ਰਹੀ ਇਹ ਬੰਦ ਕਿੱਥੋਂ ਹੋਣਾ live ਆਪਣਾ, ਕਿਉਂਕਿ ਮੈਂ ਪਹਿਲੀ ਵਾਰ live ਹੋਇਆ। ਚਲੋ ਆ ਮਿਲ ਗਿਆ। ਮਿਲਦੇ ਹਾਂ ਜੀ ਅਗਲੀ ਵਾਰੀ। ਰੁਪਿੰਦਰ ਭੈਣੇ, ਤੇਰਾ ਵੀ ਧੰਨਵਾਦ ਮੈਸੇਜ ਕਰਨ ਵਾਸਤੇ। ਨੈਕਸਟ ਟਾਈਮ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।